ਹੈਲੋ ਜੀ, ਸਤਿ ਸ਼੍ਰੀ ਅਕਾਲ। ਆਪਣੇ YouTube channel ਤੇ ਤੁਹਾਡਾ ਸਵਾਗਤ ਆ ਤੇ ਅੱਜ ਦਾ ਵਲੌਗ ਸਟਾਰਟ ਫੇਰ ਕਰਨ ਲੱਗੇ ਆਪਾਂ ਮਾਰਨਿੰਗ ਟਾਈਮ ਤੋਂ ਹੀ। ਸਾਰੇ ਜਾਣੇ ਕਮੈਂਟ ਕਰਦੇ ਨੇ ਹਨਾ, ਬਾਰ-ਬਾਰ ਕਹਿੰਦੇ ਨੇ ਵੀ ਤੁਸੀਂ ਇਸ ਮਾਰਨਿੰਗ ਟਾਈਮ ਤੋਂ ਹੀ ਵਲੌਗ ਸਟਾਰਟ ਕਰਿਆ ਕਰੋ। ਕੋਸ਼ਿਸ਼ ਤਾਂ ਅਸੀਂ ਰੋਜ਼ ਕਰਦੇ ਹਾਂ ਸਟਾਰਟ ਕਰਨ ਦੀ, ਲੇਕਿਨ ਉਸ ਤੋਂ ਬਾਅਦ ਸਟਾਰਟ ਕਰਕੇ ਨਾ ਦੁਪਹਿਰੇ ਜਦੋਂ ਕੰਮ ਕੁੰਮ ਹੁੰਦਾ ਕਈ ਵਾਰੀ, ਉਦੋਂ ਫਿਰ ਵਿੱਚ ਦੀ ਭੁੱਲ ਜਾਂਦੇ ਹਾਂ ਵਲੌਗ ਬਣਾਉਣਾ, ਬਸ ਸਾਡੇ ਯਾਦ ਨਹੀਂ ਰਹਿੰਦਾ ਹੈਗਾ। ਹੁਣ ਰਵਨੀਤ ਵੀ ਨਹਾ ਲਈ, ਰਵਨੀਤ ਨੇ ਜਾਣਾ ਸਕੂਲ ਤੇ ਮੈਂ ਆਟਾ ਗੁੰਨ ਕੇ ਰੱਖਤਾ ਸੀਗਾ ਤੇ ਉਹਨੂੰ ਨਵ੍ਹਾਤਾ। ਤੇ ਹੁਣ ਚਾਹ ਮੈਂ ਇਹਨਾਂ ਨੂੰ ਉਠਾਉਣੀ ਆ, ਚਾਹ ਦਿੰਦੀ ਆ, ਉੱਠ ਜਾਣਗੇ, ਚਾਹ ਪੀ ਲੈਣਗੇ। ਤੇ ਇੰਨੇ ਫਿਰ ਆਪਾਂ ਰਵਨੀਤ ਦਾ ਸਿਰ ਸੁਰ ਵਾਹ ਕੇ ਉਹਨੂੰ ਰੈਡੀ ਕਰ ਦਾਂਗੇ ਸਕੂਲ ਵਾਸਤੇ ਤੇ ਉਹਦਾ ਪਰੌਂਠਾ ਬਣਾ ਦਾਂਗੇ। ਟਾਈਮ ਹੋ ਗਿਆ, ਟਾਈਮ ਮੈਂ ਦੇਖਦੀ ਹਾਂ ਕਿੰਨਾ ਹੋ ਗਿਆ ਟਾਈਮ ਵੀ, ਮੈਨੂੰ ਲੱਗਦਾ ਟਾਈਮ ਵੀ ਨਾ ਜ਼ਿਆਦਾ ਹੋ ਗਿਆ ਹੋਵੇ। ਸੱਤ ਵੱਜ ਗਏ ਨੇ। ਰਵਨੀਤ ਦਾ ਸਕੂਲ ਲੱਗਦਾ ਸੱਤ ਪੰਜਾਹ ਤੇ। ਚਾਹ ਪਾ ਲਿਆ ਹੁੰਦੀ, ਚਾਹ ਪੀ ਲਓ, ਖੜੇ ਹੋਵੋ। ਰਵਨੀਤ ਨਹਾ ਲਈ। ਰਵਨੀਤ ਕੀ ਹੋ ਗਿਆ? ਇਹਨੂੰ ਠੰਡ ਲੱਗਦੀ ਹੈ ਨਹਾ ਕੇ, ਗਰਮ ਪਾਣੀ ਨਾਲ ਨਹਾਤੀ ਹੈ ਇਹ ਸਵੇਰੇ ਸਵੇਰੇ। ਵੈਸੇ ਵੀ ਠੰਡ ਲੱਗਦੀ ਹੁੰਦੀ ਹੈ, ਪੱਖੇ ਦੀ ਹਵਾ ਵੀ ਠੰਡੀ ਲੱਗਦੀ ਹੈ, ਲੁਕੀ ਜਾਂਦੀ ਹੈ। ਦੇਖਾ ਇੱਧਰ ਚੱਕ ਕਿਉ, ਗੁੱਡ ਮਾਰਨਿੰਗ ਬੋਲਿਓ ਪੁੱਤੇ ਸਾਰਿਆਂ ਨੂੰ।
Good morning.
Good morning. ਤੇ ਸਵੇਰੇ ਸਵੇਰੇ ਆਹ ਦੇਖੋ ਮੌਸਮ ਕਿੰਨਾ ਵਧੀਆ ਲੱਗਦਾ, ਧੁੱਪ ਦੀ ਝਲਕ ਆ ਵੀ ਗਈ। ਸੱਤ ਵਜੇ ਆ, ਧੁੱਪ ਨਿਕਲੀ, ਦੇਖੋ ਠੰਡੀ ਠੰਡੀ ਹਵਾ ਚੱਲ ਰਹੀ ਆ। ਮੰਮੀ ਸੁੰਬਰੀ ਜਾਂਦੀ ਆ, ਧਾਰ ਕੱਢ ਕੇ ਲਿਆਂਦੀ ਆ। ਸਵੇਰੇ ਸਵੇਰੇ ਵਧੀਆ ਲੱਗਦਾ ਮੌਸਮ ਜਿਹਾ ਠੰਡਾ ਠੰਡਾ। ਤੇ ਹੁਣ ਆਪਾਂ ਰਵਨੀਤ ਦਾ ਸਿਰ ਵਾਹ ਦਈਏ, ਰਵਨੀਤ ਦਾ ਬਣਾਵਾਂਗੇ ਪਰੌਂਠਾ। ਲੈ ਖੜੇ ਹੋਏ, ਚਾਹ ਪੀਓ। ਲਓ ਜੀ, ਰਵਨੀਤ ਦਾ ਪਾਉਣੇ ਆਪਾਂ ਸਿਰ, ਆਪਾਂ ਕਰਦੇ ਹਾਂ ਤਿਆਰ। ਰੀਬਨ ਪਾ ਕੇ ਗੁੱਤਾ ਕਰਦੇ ਹੁੰਦੇ ਆ ਦੋ ਇਹਦੀਆਂ। ਲਓ ਜੀ, ਰਵਨੀਤ ਦਾ ਬੈਗ ਹੋ ਗਿਆ ਰੈਡੀ, ਇਹਦਾ ਪਰੌਂਠਾ ਵੀ ਬਣਾ ਕੇ ਪਾਤਾ। ਐਪਲ ਕਹਿੰਦੀ ਮੈਂ ਅੱਜ ਲੈ ਕੇ ਨਹੀਂ ਜਾਂਦੀ, ਕਹਿੰਦੀ ਮੈਂ ਬਿਸਕੁਟ ਲੈ ਕੇ ਜਾਊਂਗੀ। ਇਹ 'ਚ ਇਹਦੇ ਦੋ ਪਰੌਂਠੇ ਪਾਤੇ ਤੇ ਆ ਓਰੀਓ ਬਿਸਕੁਟ ਲੈ ਕੇ ਜਾਊਗੀ। ਇਹਨਾਂ ਦੀ ਬੋਤਲ ਰੈਡੀ ਹੋ ਗਿਆ ਬੈਗ। ਤੇ ਪੀਤੂ ਬਾਗੀ ਉੱਥੇ ਫਿਰ ਬਹਾ ਕੇ ਉਹ ਬੈਠੀ ਹੈ ਉੱਥੇ, ਜੀ ਲੱਗਦਾ ਸਾਰਿਆਂ ਦਾ। ਜਾਨਾ
ਪਾਪੇ ਕੋਲ।
ਕਿੱਥੇ ਪਾਪਾ?
ਬਾਗਲ।
ਲੈ ਮੈਂ ਤੇਰੇ ਕੋਲੇ ਆਈ, ਆਪ ਭੱਜ ਗਈ ਹੈਂ।
ਬਾਗਲ।
ਬਾਗਲ ਚ ਪਾਪਾ, ਬਾਗਲ ਚ ਕੀ ਕਰਦੇ? ਚੱਲ।
ਕੁਛ ਨਹੀਂ ਸਕਦਾ ਤੁਸੀਂ।
ਬਾਗਲ ਚ ਚੱਲਾਂ ਮੈਂ ਵੀ। ਪਾਪਾ ਕੋਠੇ ਤੇ ਆ। ਕਿੰਨੀ ਅੱਛਾ ਕੱਖ ਪੱਟੀ ਜਾਂਦਾ ਪਾਪਾ। ਉਹ ਸੀ ਪਾਪਾ ਕੋਠੇ ਤੇ ਕੱਖ ਪੱਟੀ ਜਾਂਦਾ।
ਕੁਛ ਨਹੀਂ।
ਤੇ ਮੈਂ ਤਿਆਰ ਵੀ ਹੋ ਗਿਆ ਨਹਾ ਕੇ। ਆਇਆ ਪੁੱਤ, ਤੇ ਨਹਾ ਵੀ ਲਈ, ਸਕੂਲ ਜਾਂਦੀ ਹੈ ਗੱਡੀ। ਪਾਪਾ ਕਹਿੰਦਾ ਚਾਹ ਪੀ ਲੈ, ਚਾਹ ਪੀ ਲਈ ਇਹਨੇ ਤਾਂ ਸਕੂਲ ਜਾਂਦੀ ਹੈ ਹੁਣ। ਸਾਰੀ ਬਿੰਦੀ ਹੈ ਮਾੜੀ ਜੀ, ਬਸ ਦੁਬਾਰੇ ਨਹੀਂ ਬਿੰਦੀ। ਇੱਥੋਂ ਤਾਂ ਲੰਘਣਾ ਇੰਨਾ ਔਖਾ ਲੱਗਦਾ ਨਾ, ਹੋਰ ਕੀ, ਜਮੀ ਬੈਠੀਆਂ ਹੋਈਆਂ ਹੋਈਆਂ ਨੇ। ਤੇ ਡੈਡੀ ਨੂੰ ਬੁਲਾ ਕੇ, ਡੈਡੀ ਜੀ ਆ ਜਾਓ, ਟਾਈਮ ਹੋ ਗਿਆ। ਘੰਟਾ ਮੋਟਰਸਾਈਕਲ ਸਾਫ਼ ਕਰਨ ਤੇ ਲੱਗ ਜੂ। ਆਪਣੇ ਬਾਹਰ 'ਚ ਖੜੀ ਹੈ ਪੁਲਿਸ। ਮੈਂ ਤੈਨੂੰ ਕਿਹਾ ਬਾਹਰ ਖੋਲ ਦੇ, ਆਪ ਬਾਹਰ ਲੁਕੀ ਜਾਂਦੀ ਹੈ। ਪੁਲਿਸ ਖੜੀ ਹੈ ਆਪਣੇ ਬਾਹਰ 'ਚ। ਸਾਈਕਲ ਸਾਫ਼ ਕਰਨ ਮੈਂ ਕਿਹਾ ਸੀ, ਮੈਂ ਕਿਹਾ ਘੰਟਾ ਘੰਟਾ ਤਾਂ ਮੈਂ ਮੋਟਰਸਾਈਕਲ ਸਾਫ਼ ਕਰਨ ਤੇ ਲੱਗ ਜੂ, ਉਹੀ ਗੱਲ
ਠੰਡ ਲੱਗੀ, ਠੰਡ ਲੱਗੀ ਜਾਂਦੀ ਹੈ।
ਹੈ। ਠੰਡ ਲੱਗੀ ਜਾਂਦੀ ਹੈ। ਪੀਤੂ ਕਹਿੰਦੀ ਮੈਨੂੰ ਠੰਡ ਲੱਗੀ ਜਾਂਦੀ ਹੈ। ਤੁਹਾਨੂੰ ਸਾਰਿਆਂ ਨੂੰ ਠੰਡ ਹੀ ਲੱਗੀ ਜਾਂਦੀ ਹੈ। ਮੌਸਮ ਠੰਡਾ ਠੰਡਾ ਹੋਇਆ ਪਿਆ, ਹਵਾ ਚੱਲੀ ਜਾਂਦੀ ਹੈ। ਵਧੀਆ, ਮਸਾਂ ਤਾਂ ਠੰਡ ਹੋਈ ਹੈਗੀ, ਗਰਮੀ ਇੰਨੀ ਸੀ। ਏ ਗਈ ਪੀਤੂ। ਆ ਬੂਟੇ ਨੂੰ ਦੇਖ ਕੇ ਅੰਦਾਜ਼ਾ ਲਾਓ ਹਵਾ ਦਾ ਕਿਵੇਂ ਝੁੱਲੀ ਜਾਂਦਾ। ਇੰਨੀ ਠੰਡੀ ਠੰਡੀ ਹਵਾ ਚੱਲੀ ਜਾਂਦੀ ਹੈ। ਲਓ ਜੀ, ਹੁਣ ਰਹਿ ਗਿਆ ਆਪਣਾ ਕੱਲਾ ਝਾੜੂ ਪੋਚਾ, ਤੇ ਫਿਰ ਆਪਾਂ ਝਾੜੂ ਪੋਚਾ ਲਾ ਕੇ ਉਸ ਤੋਂ ਬਾਅਦ ਰੋਟੀ ਬਣਾਵਾਂਗੇ। ਜਿਹੜੀ ਆਪਣੀ ਰੋਟੀ ਰਹਿ ਗਈ। ਰਵਨੀਤ ਦੇ ਪਰੌਂਠੇ ਪਹਿਲਾਂ ਅਸੀਂ ਫੜਾ ਕੇ ਆਉਂਦੇ ਹੁੰਦੇ ਸੀ ਗਰਮ, ਤੇ ਰਵਨੀਤ ਕਹਿੰਦੀ ਮੈਨੂੰ ਨਾਲ ਪਾਇਆ ਕਰੋ, ਕਹਿੰਦੀ ਬਾਅਦ ਚੋਂ ਨਾ ਫੜਾਇਆ ਕਰੋ। ਕਹਿੰਦੀ ਜਦੋਂ ਸਾਰਿਆਂ ਦੀ ਓਵਨ 'ਚ ਧਰਦੇ ਨੇ, ਮੇਰੀ ਰੋਟੀ ਫਿਰ ਓਵਨ 'ਚ ਧਰਨੀ ਚਾਹੀਦੀ ਹੈ। ਕਹਿੰਦੀ ਮੈਂ ਓਵਨ 'ਚ ਧਰ ਕੇ ਖਾਣੀ ਹੈ। ਜਵਾਕਾਂ ਨਾਲ ਰੀਸ ਹੁੰਦੀ ਹੈ ਬੱਚਿਆਂ ਨੂੰ, ਹਨਾ। ਤੇ ਉਹਨੂੰ ਐ ਨਹੀਂ ਪਤਾ ਹੈਗਾ ਵੀ ਘਰੋਂ ਓਵਨ ਤੋਂ ਵਧੀਆ ਆਉਂਦੀ ਹੈ, ਹਨਾ, ਗਰਮ ਕਰਕੇ ਤਾਜ਼ੀ ਭੇਜਦੇ ਨੇ ਵੀ ਗਰਮ ਰੋਟੀ ਪਕਾ ਕੇ। ਕਹਿੰਦੀ ਨਹੀਂ, ਮੈਨੂੰ ਤਾਂ ਨਾਲ ਹੀ ਦਿਆ ਕਰੋ, ਮੈਂ ਤਾਂ ਓਵਨ 'ਚ ਧਰਿਆ ਕਰੂੰ ਆਪਦਾ ਟਿਫਨ। ਕਾਣ ਹੈ ਖੋਲੀ
ਆ ਸ਼ੀਸ਼ੇ ਤਾਂ ਮੈਂ ਚੜਾਏ ਸੀ ਇਹਦੇ ਡਾਊਨ ਕਿਵੇਂ ਰਹਿ ਗਏ?
ਕੱਲ ਲੈ ਕੇ ਨਹੀਂ ਗਏ ਸੀ ਉਦੋਂ ਡਾਊਨ ਹੋਣੀ
ਮੈਂ ਚੜਾਏ ਸੀ ਹੋਰ ਹੁਣ ਕੱਲ ਖੜਾਉਣ ਵੇਲੇ ਅੱਡੇ ਤੇ ਤਾਂ ਲੈ ਕੇ ਗਿਆ ਮੈਂ,
ਰਾਤ। ਤੁਸੀਂ ਅੱਡੇ ਤੇ ਕਦੋਂ ਲੈ ਕੇ ਗਏ ਹੋ?
ਏਸੀ ਦਿਖਾ ਕੇ ਆਇਆ ਜਦੋਂ।
ਅੱਛਾ, ਪਤਾ ਨਹੀਂ। ਦੁਕਾਨ ਖੋਲ ਲਈ ਆਪਾਂ। ਵਾਹਿਗੁਰੂ ਸੱਚੇ ਪਾਤਸ਼ਾਹ, ਧੰਨ ਬਾਬਾ ਦੀਪ ਸਿੰਘ ਜੀ। ਲਾਈਟ ਲਾਓ।
ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਨਾ ਤੁਹਾਨੂੰ ਹਰ ਰੋਜ਼ ਆਪਾਂ ਵਧਾਉਣ ਵੇਲੇ ਦੁਕਾਨ ਵੀਡੀਓ ਫੇਰ ਦਿਖਾਉਣੇ ਹੁੰਦੇ ਆ ਤੁਹਾਨੂੰ। ਅੱਜ ਪਹਿਲੀ ਵਾਰ ਚਲੋ ਆਪਾਂ ਨੂੰ ਬਾਹਲੇ ਦਿਨਾਂ ਦੇ ਕਮੈਂਟ ਕਰ ਰਹੇ ਸੀ ਉਹ ਵੀ ਸਵੇਰੇ ਤੋਂ ਰੁਟੀਨ ਬਣਾਓ, ਸਵੇਰ ਤੋਂ ਲੈ ਕੇ ਸ਼ਾਮ ਤੱਕ ਡੇਲੀ, ਹਨਾ। ਆਪਾਂ ਅੱਜ ਸਵੇਰ ਤੋਂ ਹੀ ਇਹਨਾਂ ਨੇ ਸਟਾਰਟ ਕਰਤਾ ਜੀ ਵਲੌਗ। ਬਈ ਮੈਨੂੰ ਤਾਂ ਅੱਜ ਠੰਡ ਲੱਗੀ ਜਾਂਦੀ ਆ, ਰਮਣੀਤ ਨੂੰ ਛੱਡ ਕੇ ਆਇਆ, ਬਾਹਲੀ ਠੰਡ ਆ ਮੋਟਰਸਾਈਕਲ ਤੇ, ਤੇ ਮੀਂਹ ਕਣੀ ਜਾਂ ਪਈ ਜਾਂਦਾ ਸਾਰੇ ਕਿਤੇ, ਹਨਾ, ਉਹਦੇ ਕਾਰਨ ਹੋ ਰਿਹਾ ਹੈਗਾ।
ਮੌਸਮ ਵਧੀਆ ਠੰਡਾ ਠੰਡਾ।
ਤੇ ਹੁਣ ਆਪਾਂ ਦੁਕਾਨ ਖੋਲਦੇ ਆ। ਟਾਈਮ ਕਿੰਨਾ ਹੋ ਗਿਆ? ਸਾਢੇ ਕੁ ਸੱਤ ਹੋ ਗਏ, ਸਾਢੇ ਕੁ ਸੱਤ ਹੋ ਗਏ।
ਸਾਢੇ ਸੱਤ, ਰਵਨੀਤ ਦਾ ਸਕੂਲ ਸਾਢੇ ਸੱਤ ਲੱਗ।
ਰਮਣੀਤ ਨੂੰ ਛੱਡ ਕੇ ਦੁਕਾਨ ਫੇਰ ਖੋਲ ਰਿਹਾ। ਵੈਸੇ ਤਾਂ ਇਹ ਡੇਲੀ ਖੋਲ ਖੋਲ ਹੀ ਦਿੰਦੇ ਹੁੰਦੇ, ਅੱਜ ਨਹੀਂ ਖੋਲੀ ਇਹਨਾਂ ਨੇ।
ਉਹ ਮੈਂ ਸੱਤ ਵਜੇ ਖੋਲਦਾ ਨਹੀਂ ਹੁੰਦੀ ਆ ਪਹਿਲਾਂ, ਪਰ ਅੱਜ ਮੈਂ ਖੋਲੀ ਨਹੀਂ ਹੈਗੀ। ਮੈਂ ਕਿਹਾ ਚਲੋ ਆਪਾਂ ਛੱਡਿਆ ਦਾ ਬਲੌਗ ਬਣਾਵਾਂਗੇ ਫਿਰ।
ਲਓ ਜੀ, ਵਾਹਿਗੁਰੂ ਸੱਚੇ ਪਾਤਸ਼ਾਹ। ਜੀ ਸਵੇਰੇ ਦੇਖੋ।
ਲੋਕ ਬਾਹਰੋਂ ਖੋਲਦੇ ਆ, ਅਸੀਂ ਅੰਦਰੋਂ ਖੋਲਦੇ ਆ। ਇੱਕ ਹੋਰ ਆ, ਆਹ ਲੋਕ ਦੇਖਿਓ, ਆਹ ਨਾ ਜਮਾ ਤਾਹਾਂ ਲਾਉਣਾ ਪੈਂਦਾ। ਇਹਦੇ ਕੁੰਡੇ ਕਾਂਡੇ ਸਾਰੇ ਵਢਾਏ ਹੋਏ ਆ ਅਸੀਂ।
ਹਾਂ, ਇਹ ਕੁੰਡੇ ਵੱਡੇ ਹੋਏ ਆ ਬਾਹਰਲੇ।
ਆਹ ਸਾਡੇ ਤੋਂ ਗਲਤ ਲੱਗ ਗਿਆ ਸੀਗਾ, ਇਹ ਦੂਜਾ ਸਲਾਈਡਿੰਗ ਵਾਲਾ ਲਵਾਉਣਾ ਸੀ ਅਸੀਂ। ਤੇ ਇਹ ਨਾ ਆਹ ਦੇਖੋ ਪੂਰਾ ਸੂਰਾ ਲੱਗਦਾ ਜਮਾ ਇਹਦਾ।
ਜੇ ਮਾੜਾ ਜਿਹਾ ਵੀ ਸ਼ਟਰ ਨੀਵਾਂ ਰਹਿ ਗਿਆ ਨਾ, ਉਹਦੀ ਕੰਨ ਥੱਲੇ ਵੱਜੂ, ਇਹ ਉਹਦੀ ਟੁੱਟ ਜੂਗਾ।
ਇੱਕ ਦੋ ਵਾਰੀ ਤਾਂ ਇਹਨਾਂ ਨੇ ਨੀਵਾਂ ਛੱਡਤਾ ਸੀਗਾ, ਗਾਹਕ ਨੇ ਮਾਰਿਆ ਤੜਾਕ ਦੇਣੇ, ਇਹਦਾ ਚੂਰਾ ਚੂਰਾ ਹੋ ਜਾਂਦਾ ਇਹਦਾ ਤਾਂ।
ਮੈਥੋਂ ਰਹਿ ਜਾਂਦਾ, ਮੈਥੋਂ ਨੀਵਾਂ ਰਹਿ ਜਾਂਦਾ।
ਪਰ ਇਹ ਇੰਨਾ ਕਹਿੰਦਾ ਵੱਜਦਾ ਨਹੀਂ ਹੈਗਾ ਇਹ।
ਮੋ ਐ ਤਾਂ ਸ਼ੀਸ਼ਾ ਤਾਂ ਉਹ ਹੁੰਦਾ ਹੈਵੀ ਆ, ਮੋਟਾ ਜਿਹਾ, ਪਰ ਤੜਾਕ ਦੀ ਨੇ ਵੱਜਦਾ ਐ,
ਬਸ ਆਹੀ ਕੰਮ ਹੁੰਦਾ ਆਪਣੇ ਕੋਲ, ਇੱਕ ਬੋਰਡ ਬਾਹਰ ਧਰਨਾ ਹੁੰਦਾ, ਇੱਕ ਪਾਸੇ ਸ਼ਟਰ ਚੱਕਣਾ ਹੁੰਦਾ।
ਕਿਉਂਕਿ ਇਹ ਖੁੱਲਦਾ ਵੀ ਦੋਨੇ ਪਾਸੇ ਹੁੰਦਾ ਨਾ, ਬਾਹਰ ਵੀ ਤੇ ਅੰਦਰ ਵੀ। ਜੇ ਇੱਕ ਪਾਸੇ ਅੰਦਰਲੀ ਸਾਈਡ ਖੁੱਲੇ ਫਿਰ ਵੀ ਆ। ਤੇ ਝਾੜੂ ਪੋਚਾ ਕੌਣ ਲਾਊਗਾ? ਕਹਿੰਦੇ ਆਹੀ ਕੰਮ ਹੁੰਦਾ।
ਉਹ ਤਾਂ ਹੁਣ ਤੁਸੀਂ ਲਾਉਂਗੇ, ਉਹ ਤਾਂ ਮੈਨੂੰ ਤਾਂ ਕੀ ਹੈ।
ਅੱਛਾ, ਕਿਉਂ? ਮੈਨੂੰ ਤਾਂ ਕੀ ਹੈ, ਕਹਿੰਦੇ ਲੈ ਤੁਸੀਂ ਵੀ ਲਾ ਸਕਦੇ ਹੋ, ਕਿ ਸਾਰੇ ਹੀ ਲਾਉਂਦੇ ਆ ਦੁਕਾਨ ਵਾਲੇ, ਤੁਹਾਨੂੰ ਕੀ ਹੁੰਦਾ? ਝਾੜੂ ਚੱਕੋ ਤੇ ਲਾਓ, ਮੈਂ ਅੰਦਰਲਾ ਕੰਮ ਕਰਦੀ ਹਾਂ, ਤੁਸੀਂ ਦੁਕਾਨ ਦਾ। ਟੂਟੀ ਛੱਡ ਕੇ ਦੇਖਿਓ ਸੱਚ ਪਹਿਲਾਂ ਛੇਤੀ, ਟਾਈਮ ਤਾਂ ਊਂ ਹੋਇਆ ਜਾ ਪਿਆ। ਆਈ ਜਾਂਦੀ ਆਈ ਜਾਂਦੀ ਆ, ਛੱਡ ਦੋ ਛੱਡ ਦੋ ਛੱਡ ਦੋ ਛੱਡ ਦੋ, ਆ ਗਈ। ਛੱਡ ਦੋ, ਛੱਡ ਹੀ ਦੋ, ਚਲਾ ਦੋ, ਮੈਂ ਪੈਪ ਚੱਕ ਲਿਆਉਣੀ ਆ।
ਕਿਉਂ ਫਿਰ ਬਾਅਦ ਚ ਛੱਡ ਲਿਓ, ਕੋਈ ਨਹੀਂ ਗਿੱਲਾ ਹੋ ਜੂ ਬਾਹਲਾ ਥਾਂ। ਲਓ ਜੀ, ਟੂਟੀ ਆ ਚੁੱਕੀ ਹੈ, ਪਾਈਪ ਲੈਣ ਗਏ ਨੇ ਇਹ। ਤੁਹਾਨੂੰ ਮੈਂ ਨਾ ਵੈਨ ਦਿਖਾਵਾਂ, ਜਿਹੜੀ ਵੈਨ ਮੈਂ ਚਲਾਉਂਦਾ ਹੁੰਦਾ ਸੀ ਪਹਿਲਾਂ। ਆਹ ਦੇਖੋ, ਉਹ ਹੁੰਦੀ ਆ ਰਮ- ਰਮਣੀਤ ਜਾਂਦਾ ਹੁੰਦਾ ਸੀ ਇਹ ਤੇ ਮੇਰੇ ਨਾਲ, ਇਹ ਵੈਨ ਚਲਾਉਂਦਾ ਹੁੰਦਾ ਸੀ ਮੈਂ। ਕੁਦਰਤੀ ਆਈ ਗਈ, ਤੁਹਾਨੂੰ ਦਿਖਾਉਣ ਦਾ ਮੌਕਾ ਮਿਲ ਗਿਆ। ਦੇਖੋ, ਆਹ ਵੈਨ ਚਲਾਉਂਦਾ ਹੁੰਦਾ ਸੀ ਮੈਂ, ਚਾਰ ਸਾਢੇ ਤਿੰਨ ਚਾਰ ਸਾਲ ਚਲਾਈ ਆ ਵੈਨ ਇਹ ਮੈਂ। ਰਮਣੀਤ ਜਾਂਦੀ ਹੁੰਦੀ ਸੀ ਇਹ ਤੇ ਮੇਰੇ ਨਾਲ। ਰਮਣੀਤ ਤਾਂ ਮਾਰੇ ਮੈਂ ਲੱਗਿਆ ਸੀ ਇਸੇ ਤੇ। ਰਮਣੀਤ ਸਕੂਲ ਨਹੀਂ ਜਾਂਦੀ ਸੀਗੀ, ਰਮਣੀਤ ਨਾ ਸਕੂਲ ਜਾਣ ਜਾਣ ਮਸਾਂ ਲੱਗੀ ਯਾਰ, ਰੋਂਦੀ ਸੀਗੀ, ਉਹਦੇ ਕਰਕੇ ਮੈਂ ਲੱਗਿਆ ਸੀ ਵੈਨ ਤੇ। ਸਕੂਲ ਵਾਲੇ ਮੈਨੂੰ ਜਾਣਦੇ ਸੀਗੇ, ਉਸ ਕਰਕੇ ਸਕੂਲ ਵਾਲੇ ਕਹਿੰਦੇ, ਮੈਂ ਚਲੋ ਉਹਨਾਂ ਨੂੰ ਕਹਿ ਤਾ ਸੀਗਾ ਵੀ ਮੈਂ ਰਮਣੀਤ ਕਰਕੇ ਲੱਗ ਰਿਹਾ ਹਨਾ। ਤੇ ਫਿਰ ਮੈਂ ਸਾਢੇ ਤਿੰਨ ਸਾਲ, ਜਦੋਂ ਟਾਈਮ ਰਮਣੀਤ ਵੱਡੀ ਨਹੀਂ ਹੋਈ, ਨਰਸਰੀ ਤੋਂ ਲੈ ਕੇ, ਤੇ ਫਿਰ ਮੈਂ ਸਕੂਲ 'ਚ ਹੀ ਰਿਹਾ, ਉੱਥੇ ਵੈਨ ਚਲਾਈ ਆ। ਰਮਣੀਤ ਮੇਰੇ ਨਾਲ ਹੀ ਜਾਂਦਾ ਹੁੰਦਾ ਸੀ। ਹੁਣ ਮੈਂ ਮੋਟਰਸਾਈਕਲ 'ਤੇ ਛੱਡ ਕੇ ਆਉਣਾ। ਹੁਣ ਵੀ ਮੈਂ ਕਿਹਾ ਸੀ ਮੈਂ ਵੈਨ 'ਤੇ ਲਾ ਦਿੰਦੇ ਪੁੱਤ ਤੈਨੂੰ, ਤੇ ਕਹਿੰਦੀ ਵੈਨ 'ਤੇ ਨਹੀਂ ਮੈਂ ਜਾਣਾ ਹੁਣ, ਬਸ ਤੁਹਾਡੇ ਨਾਲ ਜਾਣਾ ਸੀ। ਕਹਿੰਦੀ ਪਹਿਲਾਂ ਤੁਸੀਂ ਵੈਨ 'ਤੇ ਸੀਗੀ, ਮੈਂ ਵੈਨ 'ਤੇ ਜਾਣਾ ਤੁਹਾਡੇ ਨਾਲ। ਹੁਣ ਕਹਿੰਦੇ ਵੈਨ ਤੋਂ ਹਟ ਗਏ, ਹੁਣ ਮੈਂ ਮੈਨੂੰ ਮੋਟਰਸਾਈਕਲ 'ਤੇ ਛੱਡ ਕੇ ਆਇਆ ਕਰੋ। ਦੇਖੋ ਇੱਧਰ ਟੂਟੀ ਆ ਗਈ ਆ। ਸਵੇਰੇ ਸਵੇਰੇ ਆਏ ਆ, ਚਲੋ ਪਾਣੀ ਛਿੜਕਣ ਨਾਲ ਨਾ ਨਾਲੇ ਤਾਂ ਸਫਾਈ ਜੀ ਹੋ ਜਾਂਦੀ ਹੈ, ਨਾਲੇ ਰੇਤਾ ਬਾਹਲਾ ਉੱਡਦਾ, ਮੋਟਰਸਾਈਕਲ ਗੱਡੀਆਂ ਕਾਰਾਂ ਬਾਹਲੇ ਲੱਗਦੇ ਆ, ਤੇ ਉਹ ਆਪਣੇ ਅੰਦਰ ਆਉਂਦਾ ਫਿਰ ਸਾਰਾ ਰੇਤਾ।
ਲਓ ਜੀ, ਪਾਣੀ ਪੂਣੀ ਛਿੜਕਤਾ ਆਪਾਂ ਤੇ
ਆਪਾਂ ਨਹੀਂ, ਮੈਂ ਆਪਾਂ ਨਹੀਂ, ਮੈਂ ਛਿੜਕਤਾ। ਆਪਾਂ ਦਾ ਮਤਲਬ ਤੁਸੀਂ ਕੀ ਕਰਿਆ?
ਮਤਲਬ ਤੁਸੀਂ ਛਿੜਕਤਾ, ਚਲੋ ਇੱਕੋ ਹੀ ਗੱਲ ਆ, ਆਪਣਾ ਵੰਡਿਆ ਕੁਛ।
ਵਿਹਲੇ ਖੜੇ ਹੋ ਹੈ ਕੰਮ ਕੰਡਿਆ ਕਰੋ।
ਹੁਣ ਆਪਾਂ ਮਿੱਤਰੋ ਨਹਾ ਧੋ ਕੇ, ਅੱਜ ਤਾਂ ਪਾਣੀ ਵੀ ਗਰਮ ਕਰਨਾ ਪੈਣਾ, ਨਹਾ ਧੋ ਕੇ ਫੇਰ ਦੁਕਾਨ ਤੇ ਬੈਠਾਂਗੇ। ਹੁਣ ਆਪਾਂ ਇੱਕ ਵਾਰੀ ਆਹ ਲੋਕ ਲਾ ਦਿੰਦੇ ਹੁੰਦੇ ਆਪਾਂ, ਜਿਹੜਾ ਆਹ ਅੰਦਰੋਂ ਲਾ ਦਿੰਦੇ ਹੁੰਦੇ ਆ ਨਾ। ਇੱਕ ਵਾਰੀ ਜਦੋਂ ਸ਼ਟਰ ਚੱਕਿਆ ਗਿਆ, ਇਹਦਾ ਲੋਕ ਲੱਗ ਜਾਂਦਾ। ਉਸ ਤੋਂ ਬਾਅਦ ਆਪਾਂ ਘਰੇ ਦੁਕਾਨ ਕਰੀ ਦਾ ਇਹੀ ਸੁੱਖ ਹੁੰਦਾ ਗਾ, ਮਤਲਬ ਵੀ ਆਪਾਂ ਜਦੋਂ ਮਰਜ਼ੀ ਖੋਲ੍ਹ ਲਓ, ਕਦੋਂ ਮਰਜ਼ੀ ਬੰਦ ਕਰ ਦਿਓ, ਹੈ ਨਾ, ਮਤਲਬ ਵੀ ਜਦੋਂ ਮਰਜ਼ੀ ਵਧਾ ਦਿਓ, ਹੈ ਨਾ। ਅਤੇ ਵੀ ਹੁਣ ਜਿਵੇਂ ਆਪਾਂ ਜਿਹੋ ਜਿਹੇ ਕੱਪੜਿਆਂ 'ਚ ਹੁੰਦੇ ਹਾਂ, ਉਹੋ ਜਿਹੇ ਕੱਪੜਿਆਂ 'ਚ ਪਹਿਲਾਂ ਜੇ ਆਪਣੇ ਮੰਨ ਲਓ ਬਾਜ਼ਾਰ ਦੇ ਵਿੱਚ ਦੁਕਾਨ ਹੋਊਗੀ, ਪਹਿਲਾਂ ਆਪਾਂ ਨੂੰ ਦੁਕਾਨ ਖੋਲ੍ਹ ਕੇ ਆਉਣੀ ਪਊਗੀ, ਸਫਾਈ ਕਰਕੇ ਆਉਣੀ ਪਊਗੀ, ਹੈ ਨਾ। ਸਫਾਈ ਤਾਂ ਚਲੋ ਉਰੇ ਵੀ ਕਰਦੇ ਹਾਂ ਵੀ, ਮਤਲਬ ਵੀ ਉਹ ਨਹੀਂ ਕਹਿਣ ਦਾ, ਕਹਿਣ ਦਾ ਮਤਲਬ ਇਹ ਹੈ ਵੀ ਜਿਹੋ ਜਿਹੇ ਕੱਪੜਿਆਂ 'ਚ ਹੈਗੇ ਆਪਾਂ, ਸਵੇਰੇ ਉਰੇ ਖੋਲ੍ਹੋ ਦੁਕਾਨ ਇੱਕ ਵਾਰੀ, ਉਦੋਂ ਬਾਅਦ ਨਹਾ ਲਓ, ਹੈ ਨਾ। ਪਹਿਲਾਂ ਮੈਂ ਦੇਖਦਾ ਹੀ ਰਹਿੰਦੇ ਆਪਾਂ ਹਾਂ, ਜੋ ਬਾਜ਼ਾਰ ਦੇ ਵਿੱਚ ਇੱਧਰ ਜਾਂਦੇ ਆ ਸਵੇਰੇ ਵਿਚਾਰੇ, ਪਹਿਲਾਂ ਦੁਕਾਨ ਖੋਲ੍ਹ ਕੇ ਆਉਂਦੇ ਆ, ਫਿਰ ਉਸ ਤੋਂ ਬਾਅਦ ਨਹਾ ਕੇ ਦੁਬਾਰੇ ਫੇਰ ਜਾਂਦੇ ਆ, ਹੈ ਨਾ। ਅਤੇ ਔਖਾ ਜਿਹਾ ਹੋ ਜਾਂਦਾ, ਫਿਰ ਵੀ ਉਹਨਾਂ ਨੂੰ ਸਾਟਰ ਸੂਟਰ ਲਾਉਣਾ ਪੈਂਦਾ ਗਾ। ਟਾਈਮ ਹੈ ਨਹੀਂ, ਮਾਹੌਲ ਚੋਰੀ ਚੋਰੀ ਦਾ ਬਾਹਲਾ ਮਾਹੌਲ ਖਰਾਬ ਆ ਨਾ, ਉਸ ਕਰਕੇ ਸਾਟਰ ਸਿੱਟ ਕੇ ਆਉਣਾ ਪੈਂਦਾ ਉਹਨਾਂ ਨੂੰ ਦੁਬਾਰੇ ਫੇਰ। ਫੇਰ ਉਹ ਨਹਾ ਕੇ ਜਾਂਦੇ ਆ ਵਿਚਾਰੇ, ਫੇਰ ਦੁਬਾਰੇ। ਘਰ ਵੀ ਕਾਫੀ ਦੂਰ ਹੁੰਦੇ ਨੇ, ਤੇਲ ਵੀ ਵਾਹਵਾ ਮੱਚ ਜਾਂਦਾ ਹੈ, ਮਹੀਨੇ ਮਹੀਨੇ ਸਾਲਾਂ ਸਾਲਾਂ ਦਾ ਕੰਮ ਹੈ, ਇਹ ਕਿਹੜਾ ਇੱਕ ਦਿਨ ਦਾ ਕੰਮ ਹੈ ਨਾ। ਇਸ ਕਰਕੇ ਆਪਾਂ ਨੂੰ ਬਹੁਤ ਸੌਖਾ ਵੀ ਆਪਣੇ ਆਹ ਦੇਖੋ ਗੇਟ ਅੰਦਰ ਹੀ ਹੈਗਾ ਅਤੇ ਬਾਕੀ ਕੋਈ ਕਿਰਾਇਆ ਨਹੀਂ। ਸਭ ਤੋਂ ਵੱਡੀ ਗੱਲ ਇਹ ਹੈਗੀ, ਹੂੰ ਸਭ ਤੋਂ ਵੱਡੀ ਗੱਲ ਇਹ ਹੈ ਵੀ ਆਪਾਂ ਕੋਈ ਕਿਰਾਇਆ ਨਹੀਂ ਭਰਨਾ, ਹੈ ਨਾ।
ਮੀਂਹ ਆਊਗਾ ਲੱਗਦਾ ਹਨਾ, ਕਿੰਨੀ ਹਵਾ, ਹਾਏ ਠੰਡ ਲੱਗਦੀ ਹੈ। ਅੱਛਾ ਹੈ ਨਹੀਂ
ਅਤੇ ਮੌਸਮ ਦੇਖੋ, ਉਹ ਹੈਰੀ ਬੈਠਾ ਸਾਡਾ, ਬੱਸ ਡਿੱਕੀ ਜਾਂਦੇ, ਇਹਨਾਂ ਦਾ ਸਕੂਲ ਅੱਜ ਲੇਟ ਲੱਗੂਗਾ। ਤੇ ਚਲੋ ਹੁਣ ਆਪਾਂ ਅੰਦਰ ਚੱਲਦੇ ਹਾਂ। ਪੋਚਾ ਰਹਿਣ ਦਿਓ ਅੱਜ, ਸ ਸਹੀ ਪਿਆ।
ਹੋਰ ਨਾ
ਹੋਰ ਆਪਾਂ ਕਿਹੜਾ ਇੰਨਾ ਉਹ ਕਰਿਆ ਗਾ ਕੱਲ੍ਹ ਕੋਈ
ਨਾ
ਹੋਰ। ਹੁਣ
ਜ਼ਰੂਰੀ ਹੈ
ਉਹ ਝਾੜੂ ਲਾ ਦਿਓ ਤੁਸੀਂ ਤਾਂ ਦੇਖੋ ਸਾਰਾ ਲਬੇੜਤਾ।
ਜਿਹੜਾ ਲਾ ਝਾੜੂ, ਫਿਰ ਲਾਉਂਗੀ ਮੈਂ ਝਾੜੂ ਪੋਚਾ, ਮੈਂ ਮੈਂ ਨਹੀਂ ਉਹ ਕਰਦੀ, ਜ਼ਰੂਰੀ ਆ
ਚਲੋ ਜੀ, ਠਹਿਰ ਕੇ ਮਿਲਦੇ ਆ ਹੁਣ ਆਪਾਂ, ਨਹਾ ਧੋ ਕੇ ਮਿਲਾਂਗੇ।
ਜੀ। ਝਾੜੂ ਪੋਚਾ ਦੁਕਾਨ ਤੇ ਲਾਤਾ ਆਪਾਂ, ਸਾਫ਼ ਕਰਤੀ, ਪੋਚਾ ਵੀ ਲਾਤਾ, ਝਾੜੂ ਵੀ ਲਾਤਾ। ਆਹ ਬੈਟਰੀ ਦਾ ਵੀ ਆਇਆ ਆ। ਆਪਾਂ ਭੇਜਣਾ ਸਮਾਨ, ਇੱਕ ਰੇਨਕੋਟ, ਇੱਕ ਬੈਟਰੀ, ਇੱਕ ਕੈਮਰਾ, ਇੱਕ ਡਰੈਲ ਜੀ ਹੈਗੀ, ਉਹ ਅੰਦਰ ਹੀ ਪਈ ਆ, ਉਹ ਪਹਿਲਾਂ ਲੈ ਗਈ ਸੀ ਚੱਕ ਕੇ। ਅੰਦਰ ਵੀ ਲਾਤਾ ਮੈਂ ਝਾੜੂ ਪੋਚਾ, ਇੱਧਰ ਵੀ ਲਾਇਆ ਹੀ ਮੈਂ ਪੋਚਾ, ਇੱਧਰ ਲਾਤਾ ਮੋਟਾ ਮੋਟਾ।
ਮੋਟਰਸਾਈਕਲ ਦਿਖਾਓ, ਇੰਨਾ ਸੋਹਣਾ ਨਿਕਲਿਆ ਧੋ ਕੇ।
ਮੋਟਰਸਾਈਕਲ ਧੋਤਾ ਸੀ ਇਹਨਾਂ ਨੇ, ਇੱਕ ਸਾਫ਼ ਸਾਫ਼ ਹੋ ਗਿਆ, ਚਿੱਟਾ ਚਿੱਟਾ। ਚਲੋ ਚਲੀਏ ਅੰਦਰ। ਅੰਦਰ ਵੀ ਮੈਂ ਹੁਣ ਪੋਚਾ ਲਾ ਕੇ ਗਈ ਸੀ। ਸਾਰੇ ਜਵਾਕ ਨਹੀਂ ਹੁੰਦੇ, ਐਨ ਸਾਫ਼ ਸਾਫ਼ ਪਿਆ ਹੁੰਦਾ। ਜੇ ਤਿੰਨਾਂ ਚ ਇੱਕ ਜਵਾਕ ਵੀ ਹੋਵੇ ਨਾ ਘਰੇ, ਗਾਹ ਪਾ ਦਿੰਦੇ ਨੇ। ਤਿੰਨਾਂ ਚ ਇੱਕ ਵੀ ਹੋਵੇ। ਅੱਜ ਤਿੰਨੇ ਸਕੂਲ ਇਕੱਠੇ ਗਏ ਨੇ ਕਿੰਨੇ ਦਿਨਾਂ ਬਾਅਦ। ਨਹੀਂ ਇੱਕ ਜਾਣਾ ਘਰੇ ਹੁੰਦਾ, ਇੱਕ ਜਾਣਾ ਵਗ ਜਾਂਦਾ, ਐ ਹੁੰਦਾ। ਲਓ ਉਹ ਡਰਿਲ ਜੀ ਕਿੱਥੇ ਆ? ਇੱਕ ਆ ਸੀ, ਇੱਕ ਹੈਗਾ ਸੀ ਇਹਦਾ ਆਰਡਰ। ਹੁਣ ਆਪਣੀ ਰਹਿ ਗਈ ਰੋਟੀ, ਹੁਣ ਬਣਾਵਾਂਗੇ ਰੋਟੀ। ਹੁਣ ਟਾਈਮ ਹੋਇਆ ਪਿਆ ਹੈਗਾ ਰੋਟੀ ਦਾ, ਦਸ ਕੁ ਵੱਜ ਦਸ ਵੱਜ ਗਏ।
ਲੈ ਗਈ ਪੀਤੂ ਤਾਂ। ਟਾਈਮ ਦਸ ਵੱਜ ਗਈ, ਟਾਈਮ ਪੀਸ ਗਲਤ ਹੋ ਗਿਆ ਅੱਜ। ਅਸੀਂ ਸੈੱਲ ਸੁੱਲ ਖੜ ਗਏ ਤਾਂ ਸੱਤ ਵਜਾਈ ਜਾਂਦਾ। ਸੈੱਲ ਉਹ ਹੋ ਗਏ ਉਹਦੀ,
ਹੂੰ
ਟਾਈਮ ਪੀਸ ਦੇ ਸੈੱਲ ਉਹ ਹੋ ਗਏ।
ਹੂੰ ਪਾ ਦਾਂਗੇ ਲਿਆ ਵਿੱਚ। ਅੱਜ ਤਾਂ ਪੱਖਾ ਹੀ ਬੰਦ ਕਰਿਆ ਹੋਇਆ, ਠੰਡ ਲੱਗਦੀ ਆ।
ਆਹ ਲਾ ਕੇ ਪੱਖਾ ਬੰਦ ਹੈ, ਪੱਖਾ ਨਹੀਂ ਲਾਇਆ ਅੱਜ। ਇਹਨਾਂ ਕਹਿੰਦੇ ਠੰਡ ਲੱਗਦੀ ਹੈ। ਆ ਗੁੱਦ ਲਾ ਕੇ ਪੈਕ ਕਰਾਂਗੇ ਕਿ ਕੀ ਟੁੱਟ ਨਾ ਜਾਵੇ ਚੀਜ਼ ਹਨਾ। ਪੂਰਾ ਪਰਾਂ ਕਿ ਜੀ। ਹੁਣ ਬਣਾ ਲਈ ਆਪਾਂ ਰੋਟੀ।
ਲਓ ਜੀ ਮਿੱਤਰੋ, ਮੀਂਹ ਲੱਗ ਗਿਆ ਪੈਣ। ਵੈਸੇ ਤਾਂ ਸਵੇਰੇ ਸਵੇਰੇ ਵੀ ਮਾਹੌਲ ਸੀ ਮੀਂਹ ਦਾ ਪੈਣ ਦਾ, ਹੈਗੀ ਸੀ ਸੰਭਾਵਨਾ ਕਿ ਆਪਾਂ ਤਾਹਾਂ ਲਾਤੀ।
ਪੋਚੇ ਵੀ ਲੱਗ ਗਏ ਦੁਬਾਰੇ ਦੂਜੀ ਵਾਰੀ।
ਡੈਡੀ ਕਹਿੰਦਾ ਪਾਣੀ ਨਾ ਪਹਿਲਾਂ ਵਾਲਾ ਕੰਮ ਹੋ ਜੇ। ਵੈਸੇ ਆਹ ਦਿਨਾਂ 'ਚ ਇੰਨਾ ਮੀਂਹ ਨਹੀਂ ਪੈਂਦਾ ਹੁੰਦਾ, ਠੰਡ ਜੀ ਕਰਨ ਵਾਸਤੇ ਪੈਂਦਾ ਹੁੰਦਾ, ਪਰ ਪਰਮਾਤਮਾ ਦਾ ਪਤਾ ਹੀ ਨਹੀਂ ਹੁੰਦਾ, ਉਲਟ ਹੋਇਆ ਪਿਆ ਕੰਮ।
ਉਹ ਨਹੀਂ ਲੱਗਦਾ।
ਇਹ ਪੋਚੇ ਲਾ ਕੇ ਦੁਬਾਰੇ ਲਾਉਣ। ਗੱਡੀ ਆਪਾਂ ਤਾਹਾਂ ਲਾਤੀ ਇੱਥੇ ਹੀ ਲਿਆ ਕੇ, ਉਹ ਉੱਥੇ ਖੜੀ ਸੀ ਪਹਿਲਾਂ।
ਹੁਣ ਕਵਰ ਪਾਓ ਇਹਦੇ ਉੱਤੇ, ਧੋਤੀ ਗਈ ਓਏ, ਸਾਫ਼ ਹੋ ਗਈ,
ਕਾਵਰ ਹੁਣ ਗਿੱਲੇ ਗਿੱਲੀ ਤੇ ਕਾਹਨੂੰ ਪਾਉਣਾ,
ਸਾਫ਼ ਹੋ ਗਈ। ਮੈਂ ਹੁਣ ਧੋਤੀ ਗਈ, ਇਹਦੇ ਉੱਤੇ ਕਵਰ ਪਾ ਦੋ।
ਗਿੱਲੀ ਤੇ ਨਹੀਂ ਪਾਉਂਦੇ, ਸੁੱਕ ਕੇ ਫੇਰ ਪਾਵਾਂਗੇ।
ਰੇਤਾ ਲੈ ਗਿਆ।
ਵੈਸੇ ਵੀ ਧੋਣ ਵਾਲੀ ਹੈ।
ਇਹਦੇ ਨਾਲ ਵਧੀਆ ਹੋ ਜਾਂਦੀ ਹੈ, ਮੀਂਹ ਵਾਲੇ ਪਾਣੀ ਨਾਲ ਕਾਲੀ ਕਾਲੀ ਹੋ ਗਈ।
ਮਿੱਤਰੋ, ਮੀਂਹ ਪਈ ਜਾਂਦਾ, ਕਿੱਥੇ ਕਿੱਥੇ ਮੀਂਹ ਪਿਆ ਇਹ ਵੀ ਕਮੈਂਟ ਕਰਿਓ।
ਪਾਪੇ ਨੇ ਦੇਖੀ ਟੈਂਕੀ ਢੱਕੀ,
ਮੋਟਰਸਾਈਕਲ ਦੀ ਟੈਂਕੀ ਢੱਕੀ ਆ ਪਾਪੇ ਨੇ ਪੱਥਰਾਂ ਨਾਲ,
ਲਿਫਾਫਾ ਰੱਖ ਕੇ।
ਪਾਪੇ ਦਾ ਜਮਾ ਏ। ਤੇ ਜਿਹੜੇ ਪਾਰਸਲ ਸੀ ਉਹ ਕਰਾਇਆ ਏ ਜਮਾ ਆਪਾਂ। ਹਾਂਜੀ ਮਿੱਤਰੋ, ਆਪਾਂ ਗੱਡੀ ਤੇ ਨਾ ਮਾਸੀ ਨੂੰ ਦਿਖਾਉਣ ਆਏ ਸੀਗੇ। ਚਾਚੇ ਦਾ ਘਰ ਆ ਹਤੀ ਆਪਣੇ ਚਾਚੇ ਦਾ ਘਰ। ਇਹਨਾਂ ਨੂੰ ਮੈਂ ਡਾਕਟਰ ਕੋਲੇ ਛੱਡ ਕੇ ਆਇਆ, ਉਹਨਾਂ ਨੂੰ ਬੁਖਾਰ ਹੋ ਰਿਹਾ, ਚਿਕਨ ਮੁਨੀਆ ਜਾਂ। ਪਹਿਲਾਂ ਕਾਫੀ ਟਾਈਮ ਉੱਥੇ ਖੜਿਆ ਰਿਹਾ ਡਾਕਟਰ ਕੋਲੇ, ਡਾਕਟਰ ਕੋਲੇ ਵਾਰੀ ਨਹੀਂ ਆਈ। ਫਿਰ ਡਾ ਚਾਚਾ ਕਹਿੰਦਾ ਤੂੰ ਘਰੇ ਵਗ ਜਾ, ਚੱਲ ਲੋੜ ਪਈ ਦੱਸ ਦਾਂਗੇ। ਹੁਣ ਡਾਕਟਰ ਸਾਹਿਬ ਲਾਉਣਗੇ ਬੋਤਲ ਉਹਨਾਂ ਦੇ ਮਾਸੀ ਦੇ। ਤੇ ਹੁਣ ਪੀਤੂ ਦਾ ਟਾਈਮ ਹੋਇਆ ਸੀ, ਵੈਸੇ ਮੈਂ ਚਾਚੇ ਨੂੰ ਤਾਰ ਕੇ ਘਰੇ ਪੀਤੂ ਨੂੰ ਲੈਣ ਵਗ ਗਿਆ ਸੀਗਾ। ਹੁਣ ਸਕੂਲੋਂ ਇਹਨੂੰ ਲੈ ਕੇ ਆਇਆ ਪੀਤੂ ਨੂੰ। ਮੈਂ ਰੋਟੀ ਵੀ ਨਹੀਂ ਖਾਧੀ ਹਜੇ। ਤੇ ਹੁਣ ਆਪਾਂ ਘਰੇ ਚੱਲ ਕੇ ਨਾਲੇ ਤਾਂ ਰੋਟੀ ਖਾਂਦੇ ਆ, ਮੀਂਹ ਪਈ ਜਾਂਦਾ ਸੀਗਾ ਤੇ ਮੈਂ ਕਿਹਾ ਚੱਲ ਗੱਡੀ ਤੇ ਹੀ ਲਿਆਉਣਾ ਪੀਤੂ ਨੂੰ ਇੱਧਰ ਦੀ ਇੱਧਰ ਹਨਾ।
ਤਾਂ ਸਕੂਲ ਤੋਂ ਠੰਡ ਹੀ ਲੱਗੀ ਗਈ।
ਵਾਹਵਾ ਟਾਈਮ, ਘੰਟਾ ਕੁ ਹੋ ਗਿਆ ਮੈਨੂੰ ਘਰੋਂ, ਪਹਿਲਾਂ ਡਾਕਟਰ ਕੋਲੇ ਬੈਠੇ ਰਹੇ।
ਮੈਨੂੰ ਤਾਂ ਸਕੂਲ ਤੋਂ ਠੰਡ ਹੀ ਲੱਗੀ ਗਈ।
ਠੰਡ ਲੱਗੀ ਗਈ। ਪੀਤੂ ਕਹਿੰਦਾ ਮੈਂ ਅੱਜ ਹੈਂਡ ਵਾਸ਼ ਵੀ ਨਹੀਂ ਸਾਫ਼ ਕਰੇ, ਖਾਣਾ ਖਾ ਕੇ ਨਹੀਂ ਹੈਂਡ ਕਰੇ ਹੋਏ।
ਉਹ ਖਾਣਾ ਖਾਂਦੇ ਸੀ ਨਾ, ਪਹਿਲਾਂ ਨਹੀਂ ਕਰੇ,
ਇੱਧਰ ਝਾਕ ਕੇ ਗੱਲ ਕਰੋ।
ਪਹਿਲਾਂ ਨਹੀਂ ਕਰੇ ਜਦੋਂ ਖਾਣਾ ਖਾਂਦੇ ਸੀ।
ਕਹਿੰਦੀ ਮੈਨੂੰ ਤਾਂ ਠੰਡ ਲੱਗੀ, ਕਹਿੰਦੀ ਮੈਂ ਤਾਂ ਉਹ ਨਹੀਂ ਕਰਿਆ।
ਮੀਂਹ ਵੀ ਆਈ ਜਾਂਦਾ ਸੀ ਉਦੋਂ।
ਮੀਂਹ ਆਈ ਜਾਂਦਾ ਸੀ ਉਦੋਂ, ਮੀਂਹ ਤਾਂ ਹੁਣ ਵੀ ਆਈ ਜਾਂਦਾ। ਹੂੰ ਤੇ ਲਓ ਜੀ, ਆਪਾਂ ਘਰੇ ਪਹੁੰਚਣ ਵਾਲੇ ਆ ਹੁਣ। ਘਰੇ ਜਾ ਕੇ ਖਾਣਾ ਖਾਂਦੇ ਆ, ਪਹਿਲਾਂ ਤਾਂ ਭੁੱਖ ਬਹੁਤ ਲੱਗ ਰਹੀ ਆ। ਮਾਸੀ ਨੂੰ ਵੀ ਉਹੀ ਬਿਮਾਰ ਹੋ ਰਿਹਾ, ਲੱਤਾਂ ਬਾਹਾਂ ਜਮੇ ਹੀ ਨਹੀਂ ਕੰਮ ਕਰਦੀਆਂ, ਬੁਖਾਰ ਬਾਹਲਾ ਗੰਦਾ। ਤੇ ਚਲੋ ਹੁਣ ਆਪਾਂ ਘਰੇ ਚੱਲ ਕੇ ਮਿਲਦੇ ਹਾਂ। ਹਾਂਜੀ ਮਿੱਤਰੋ, ਤੁਹਾਡੇ ਨਾਲ ਇੱਕ ਆਪਾਂ ਹੋਰ ਸਾਂਝੀ ਜਾਣਕਾਰੀ ਕਰਦੇ ਹਾਂ ਅੱਜ। ਤੇ ਇਹ ਮੋਟਰਸਾਈਕਲ ਆਪਾਂ ਅੱਜ ਤੋਂ ਤਿੰਨ ਸਾਲ ਪਹਿਲਾਂ ਦੁਸਹਿਰੇ ਵਾਲੇ ਦਿਨ ਲੈਤਾ ਸੀਗਾ।
ਪੰਜ ਦਸ ਦੋ ਹਜ਼ਾਰ ਬਾਈ ਨੂੰ। ਸਾਰੀਆਂ ਆਪਣੀਆਂ ਕਿਸ਼ਤਾਂ ਲਿਖੀਆਂ ਹੋਈਆਂ ਨੇ। ਅੱਜ ਇਹਦੀ ਲਾਸਟ ਕਿਸ਼ਤ ਸੀ ਮੋਟਰਸਾਈਕਲ ਦੀ, ਜੋ ਆਪਾਂ ਭਰ ਚੁੱਕੇ ਹਾਂ, ਅਤੇ ਇਸ ਕਰਕੇ ਮੋਟਰਸਾਈਕਲ ਅੱਜ ਆਪਣਾ ਹੋ ਚੁੱਕਿਆ ਹੈ ਨਾ। ਅਤੇ ਦੇਖ ਲਓ, ਮੋਟਰਸਾਈਕਲ 'ਤੇ ਆਪਾਂ ਹਜੇ ਝਰੀਟ ਵੀ ਨਹੀਂ ਵੱਜਣ ਦਿੱਤੀ ਜਿੱਦੇ ਦਾ ਲਿਆਂਦਾ। ਅਤੇ ਕਿਸ਼ਤਾਂ ਭਰਨੀਆਂ ਮਿੱਤਰੋ ਬਹੁਤ ਔਖੀਆਂ ਨੇ। ਮੈਂ ਤਾਂ ਕਹਿਣਾ
ਦੇਖੋ, ਪੰਜ ਦਸ ਬਾਈ ਨੂੰ ਸਟਾਰਟ ਹੋ ਕੇ ਤੇ ਅੱਜ ਦੀ ਤਰੀਕ ਤੇ ਖਤਮ।
ਹਾਂ, ਜੇ ਮਿੱਤਰੋ ਸੌ ਜਣਾ ਮੋਟਰਸਾਈਕਲ ਕਿਸ਼ਤਾਂ 'ਤੇ ਕਢਾਉਂਦਾ ਨਾ, ਸੌ ਦੇ ਵਿੱਚੋਂ ਮੈਨੂੰ ਲੱਗਦਾ ਸੱਤਰ ਪਰ ਸੱਤਰ ਪਰਸੈਂਟ ਲੋਕ ਇਹੋ ਜਿਹੇ ਨੇ ਜਿਹੜੇ ਮਤਲਬ ਵੀ ਕਿਸ਼ਤਾਂ ਨਹੀਂ ਭਰ ਸਕਦੇ, ਵਾਪਸ ਮੋੜ ਦਿੰਦੇ ਆ ਚੀਜ਼ ਨੂੰ।
ਤਿੰਨ ਸਾਲ।
ਮੈਨੂੰ ਵੀ ਪਤਾ ਕਿਵੇਂ ਭਰੀਆਂ ਨੇ ਹੈ ਨਾ। ਮੋਟਰਸਾਈਕਲ ਕੋਈ ਲੈ ਕੇ ਜਾਵੇ, ਕਿਸ਼ਤਾਂ ਵਾਲਾ ਲੈ ਕੇ ਜਾਵੇ, ਕੋਈ ਇੱਦਾਂ ਦਾ। ਉਸ ਕਰਕੇ ਆਪਾਂ ਕਿਸ਼ਤਾਂ ਕੋਈ ਵੀ ਹਜੇ ਇਹਦੀ ਟੁੱਟਣ ਨਹੀਂ ਦਿੱਤੀ, ਆਪਣੀ ਮਿਹਨਤ ਨਾਲ ਕਿਸ਼ਤਾਂ ਭਰੀਆਂ ਨੇ ਸਾਰੀਆਂ ਕਮਾਈ ਨਾਲ ਹੈ ਨਾ। ਅਤੇ ਇਹੀ ਇੰਨੀ ਕੁ ਜਾਣਕਾਰੀ ਤੁਹਾਨੂੰ ਦੇਣੀ ਸੀ। ਤਿੰਨ ਸਾਲ ਪਹਿਲਾਂ ਲੈਤਾ ਸੀਗਾ, ਜਿੱਦੇ ਦਾ ਲੈਤਾ ਉੱਦੇ ਦਾ ਐਂ ਪਿਆ ਮਿੱਤਰੋ, ਝਰੀਟ ਵੀ ਨਹੀਂ ਹਜੇ ਤੱਕ ਵੱਜਣ ਦਿੱਤੀ, ਕੋਈ ਪਾਰਟ ਨਹੀਂ ਚੇਂਜ ਹੋਇਆ ਇਹਦਾ। ਦੇਖੋ, ਇਸ ਚੀਜ਼ ਦੀ ਸਾਨੂੰ ਅੱਜ ਖੁਸ਼ੀ ਹੋਈ ਆ ਵੀ ਅਸੀਂ ਫਾਈਨਲੀ ਇੱਕ ਲੱਖ ਚੌਵੀ ਹਜ਼ਾਰ ਰੁਪਈਆ ਇਹਦਾ ਭਰ ਚੁੱਕੇ ਹਾਂ ਕਿ ਨਹੀਂ?
ਹੂੰ ਇੱਕ ਲੱਖ ਚ ਕਿੰਨੇ ਦਾ ਮੋਟਰ ਦੇਖ ਲਓ, ਮੋਟਰਸਾਈਕਲ ਨਗਦ ਲਈ ਚ ਕਿੰਨਾ ਫਾਇਦਾ ਹੈ।
ਹੋਰ ਹੁਣ ਇੱਕ ਲੱਖ ਚੌਵੀ ਹਜ਼ਾਰ ਦਾ ਮੋਟਰਸਾਈਕਲ, ਕਮਾਲ ਆ।
ਕਿੰਨਾ ਫਾਇਦਾ ਨਾ ਨਗਦ ਲਈ ਚ ਤੇ ਕਿਸ਼ਤਾਂ ਚ ਦੇਖੋ ਕਿੰਨਾ ਹੋ।
ਹੋਰ ਕਿੰਨਾ ਮਹਿੰਗਾ ਪੈ ਗਿਆ, ਪੈਂਤੀ ਚਾਲੀ ਹਜ਼ਾਰ ਰੁਪਈਆ ਮਹਿੰਗਾ ਪੈ ਗਿਆ।
ਜੇ ਊਂ ਇੱਕ ਅੱਧੀ ਬਲੰਟੀ ਪੈ ਜੇ ਉੱਤੇ ਉਹ ਉਹ ਦੇਖੋ, ਜਿਹਦੀ ਬਲੰਟੀ ਪੈ ਜਾਂਦੀ ਹੈ ਜਿੰਨਾ ਦੀ ਉੱਤੇ ਉਹ ਵਧਾ ਲਓ।
ਉਨਾਨਵੇਂ ਹਜ਼ਾਰ ਦਾ ਸੀ ਉਦੋਂ। ਹੂੰ ਹਾਂ, ਉਹ ਵਧਾ ਲਓ,
ਜੇ ਚਾਰ ਪੰਜ ਕਿਸ਼ਤਾਂ ਚ ਵੀ ਪੈ ਗਈ ਤਾਂ ਚਾਰ ਪੰਜ ਹਜ਼ਾਰ ਰੁਪਇਆ ਬਚ ਜੂ।
ਸਹੀ ਗੱਲ ਆ। ਲਓ ਜੀ ਮਿੱਤਰੋ, ਅੱਜ ਆਪਣੇ ਨਾ ਮਿੱਤਰ ਨੂੰ ਕਈ ਦਿਨ ਹੋ ਗਏ ਘੜੀ ਦਿੱਤੀ ਸੀ ਆਪਾਂ, ਆਹ ਘੜੀ ਲੈਤੀ, ਇਹਨੂੰ ਆਪਾਂ ਦੁਕਾਨ 'ਤੇ ਚੱਲ ਕੇ ਦਿਖਾਉਣੇ ਆ। ਆਪਣਾ ਗਵਾਂਢੀ ਆ, ਦੁਕਾਨਦਾਰ ਆ ਵੀਰ। ਇਹਦੀ ਘੜੀ ਦੇ ਐਂ ਲਈ ਬੈਠਾ ਉਹਦੇ ਦਾ ਇਹ ਓਏ
ਹੋਰ
ਪਤੰਦਰ ਨੇ ਉਹਦੇ ਦੀ ਬੰਨੀ ਵੀ ਨਹੀਂ।
ਏਦਾਂ ਹੀ ਧਰ ਰੱਖੀ ਆ ਤੇਰੀ।
ਆਹ ਦੇਖੋ, ਆ ਵੀ ਮੈਂ ਚੜਾ ਕੇ ਗਿਆ ਸੀ ਕਵਰ ਜਿਹਾ ਕੱਲ੍ਹ। ਹੁਣ ਇਹਦੇ ਆਹ ਲਾ ਕੇ ਨਾ ਆਪਾਂ ਇਹਦੇ 'ਤੇ ਗਲ ਗਲਾਸ ਆਉਂਦਾ ਹੁੰਦਾ ਵਿੱਚ, ਉਹ ਚੜਾਉਣੇ ਇਹਦੇ 'ਤੇ ਆਪਾਂ ਦੁਕਾਨ 'ਤੇ ਲਿਜਾ ਕੇ ਕਲੀਨਰ ਜੇ ਨਾਲ ਸਾਫ਼ ਕਰਕੇ ਚੜਾਵਾਂਗੇ। ਚੱਲ ਉਰੀ ਫੜਾ ਜੂ ਮੈਂ, ਜਦ ਤੈਨੂੰ ਟਾਈਮ ਲੱਗਿਆ ਤੂੰ ਫੜ ਲਈ ਹੁਣ, ਕਿ ਸਵੇਰੇ ਫੜ ਲੇਗਾ?
ਹੈ। ਸਵੇਰੇ ਫੜ ਲਾਂਗੇ।
ਚੱਲ ਮੈਂ ਦੇਖਦਾ, ਜੇ ਮੈਂ ਦੁਕਾਨ ਹੋਈ ਫਿਰ ਤਾਂ ਹੁਣੀ ਫੜਾ ਦੂੰ।
ਹਲੇ ਅੱਧਾ ਪੌਣਾ ਘੰਟਾ ਲੱਗ, ਅੱਧਾ ਘੰਟਾ ਹੋਰ ਲੱਗ ਜਾਊ।
ਬਾ ਇੰਨਾ ਟਾਈਮ ਤਾਂ ਲੱਗਦਾ ਨਹੀਂ, ਕਹਿੰਦਾ ਹੁਣੀ ਫੜਾ ਦੂੰ ਤੈਨੂੰ ਮੈਂ।
ਬਸ ਠੀਕ ਠੀਕ ਹੈ।
ਲਓ ਜੀ, ਚੱਲਦੇ ਆਪਾਂ ਦੁਕਾਨ 'ਤੇ ਲਿਜਾ ਕੇ ਚੜਾਉਣੇ ਤੇ ਗਲਾਸ। ਲਓ ਜੀ, ਘੜੀ ਆਪਾਂ ਲਿਆਏ ਦੁਕਾਨ 'ਤੇ। ਹੁਣ ਆਪਾਂ ਆਹ ਦੇਖੋ, ਇਹਦੇ ਵਿੱਚ ਸੱਤ ਤਾਂ ਇਹਦੇ ਸਟੈਪ ਨੇ ਵਿੱਚ ਆਹ ਲਾ ਕੇ, ਆਹ ਸਟੈਪ ਇੱਕ ਇਹਦੇ ਲੱਗਿਆ ਹੋਇਆ ਹੈਗਾ, ਬਾਕੀ ਆਹ ਪਏ ਆ ਸਾਰੇ ਸਟੈਪ। ਸਾਰੀਆਂ ਚੀਜ਼ਾਂ ਇਹਦੇ ਨਾਲ ਸੀਗੀਆਂ। ਇੱਕ ਆਹ ਕਵਰ ਹੁੰਦਾ ਮਤਲਬ ਵੀ ਇਹਦਾ, ਇਹ ਵੀ ਚੜਾਇਆ ਹੋਇਆ ਆਪਾਂ, ਇਹ ਵੀ ਨਾਲ ਸੀ ਵਿੱਚ ਸੀ ਇਹਦੇ। ਅਤੇ ਇੱਕ ਆਹ ਗਲਾਸ ਆ, ਹੁਣ ਇਹ ਚੜਾਉਣਾ ਆਪਾਂ। ਉਹਦੇ ਦਾ ਇਹ ਐਂ ਲਈ ਫਿਰਦਾ, ਇਹਨੇ ਚੜਾਈ ਵੀ ਆਹ ਮਤਲਬ ਵੀ ਬੰਨੀ ਵੀ ਨਹੀਂ ਹੈਗੀ ਘੜੀ।
ਬੈਟਰੀ ਵੀ ਨਹੀਂ ਚਾਰਜ ਕਰੀ ਜਾਣੇ ਤਾਂ ਸ਼ਾਇਦ। ਤੇ ਹੁਣ ਆਪਾਂ ਇਹਨੂੰ ਗਲਾਸ ਚੜਾ ਕੇ ਦਿੰਦੇ ਹਾਂ। ਲਓ ਜੀ ਮਿੱਤਰੋ, ਗਲਾਸ ਚੜਾਤਾ ਆਪਾਂ ਇਹ 'ਤੇ, ਤੇ ਹੁਣ ਆਪਾਂ ਫੜਾ ਕੇ ਆਉਣੇ ਆ ਵੀਰੇ ਨੂੰ ਤੇ ਦੁਕਾਨ ਵਧਾਉਣੇ ਆ, ਫਿਰ ਆਪਾਂ ਅੰਦਰ ਚੱਲਦੇ ਆ। ਹਾਂਜੀ ਮਿੱਤਰੋ, ਆਪਣੇ ਕੋਲੇ ਅੱਜ ਨਾ ਕਸਟਮਰ ਆਇਆ ਸੀਗਾ, ਟਾਈਮ ਵੀ ਕਾਫੀ ਹੋ ਚੁੱਕਿਆ, ਸਵਾ ਨੌ ਹੋ ਗਏ। ਅਤੇ ਉਹ ਆਪਣਾ ਮਿੱਤਰ ਸੀਗਾ, ਉਹ ਡਰੋਨ ਲੈਣ ਆਇਆ ਸੀਗਾ, ਵੈਸੇ ਲੈ ਗਿਆ ਸੀ ਉਹ, ਅਤੇ ਉਹ ਦੂਸਰਾ ਡਰੋਨ ਲੈ ਕੇ ਗਿਆ ਸੀਗਾ। ਉਹ ਕਹਿੰਦਾ ਮੈਂ ਬਦਲ ਕੇ ਮਹਿੰਗਾ ਲੈਣਾ। ਹੁਣ ਆਹ ਡਰੋਨ ਆਪਣੇ ਕੋਲੇ ਬਹੁਤ ਵਧੀਆ ਕੁਆਲਿਟੀ ਦਾ ਡਰੋਨ ਆ ਅਤੇ ਆਹ ਬਾਈ ਨੂੰ ਆਪਾਂ ਸਵੇਰੇ ਦੇਣਾ ਗਾ। ਹੁਣ ਇਹਦੀ ਬੈਟਰੀ ਨਾ ਚਾਰਜ ਹੋ ਗਈ ਆ, ਨਾਲੇ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਕਿੱਦਾਂ ਦੀ ਐਟਮ ਆ ਨਾ। ਤੁਸੀਂ ਵੀ ਮੰਗਵਾਉਣਾ ਹੋਇਆ ਇੱਦਾਂ ਦੀ ਐਟਮ, ਆਪਾਂ ਦਿਖਾਉਣੇ ਤੁਹਾਨੂੰ ਚੜ੍ਹਾ ਕੇ ਕਿੱਦਾਂ ਚੜ੍ਹਦਾ ਇਹ।
ਬਾਹਰ ਤਾਂ ਠੰਡ ਹੈਗੀ,
ਡੈਡੀ ਹੋਰੇ ਵੀ ਨਾ ਸੁੱਤੇ ਪਏ ਆ ਉਰੇ,
ਠੰਡ ਲੱਗਦੀ ਦੇਖਿਓ ਬਾਹਰ, ਮੌਸਮ ਦਾ ਫਰਕ ਪੈ ਗਿਆ।
ਆਖਣਗੇ ਵੀ ਕੀ ਕਰੀ ਜਾਂਦੇ ਆ। ਵੈਸੇ ਆਪਾਂ ਇਹਨੂੰ ਡਿਸਟੇਬਲ ਜਿਹਾ ਖੜਾ ਕੇ ਥੋੜ੍ਹਾ ਜਿਹਾ ਦੇਖਦੇ ਹਾਂ ਵੀ ਚੱਲਦਾ ਕਿ ਨਹੀਂ। ਇੱਕ ਤਾਂ ਇਹਨੂੰ ਚਲਾਉਣਾ ਭੁੱਲ ਗਏ ਵੀ ਕਿਵੇਂ, ਜੇ ਆਪਾਂ ਦੇਖੇ ਸੀ ਵੀਡੀਓ ਦੀ ਹੈ ਨਾ, ਆਪਾਂ ਕਿਹੜਾ ਡੇਲੀ ਚੜਾਉਣੇ ਆ। ਓ ਹੋ ਹੋ ਹੋ,
ਧਿਆਨ ਨਾਲ, ਹੌਲੀ ਹੌਲੀ ਹੌਲੀ, ਹਨੇਰਾ ਗਾ ਹਨੇਰਾ ਤੁਸੀਂ ਤੇ ਉਹ ਮੈਨੂੰ ਤਾਂ ਲੱਗਦਾ ਟੁੱਟ ਗਿਆ ਪੱਕਾ।
ਉਹ ਪਰਾਂ ਹੋ ਜਾਓ, ਪਰਾਂ ਪਰਾਂ ਤੁਸੀਂ, ਪਰਾਂ ਹੋ, ਤੁਸੀਂ ਪਰਾਂ ਹੋ ਜਾਓ। ਨਹੀਂ ਨਹੀਂ, ਕੁਛ ਨਹੀਂ ਹੋਇਆ ਇਹਨੂੰ। ਆਪਾਂ ਨੂੰ ਨਾ ਉਹ ਭੁੱਲ ਗਏ ਕਿਵੇਂ ਚੱਲਦਾ ਹੁੰਦਾ ਸੀ ਇਹ।
ਰਹਿਣ ਦੋ ਨਾ ਤੁਸੀਂ, ਮੈਂ ਤੁਹਾਨੂੰ ਕਹਿੰਦੀ ਰਾਤ ਉਹਦੇ ਵਾਲਾ ਕੰਮ ਹੋਊਗਾ ਇਹ, ਉੱਥੇ ਜਾ ਕੇ ਫਸ ਗਈ, ਫਸ ਗਏ ਸੀ ਜਿਹੜਾ।
ਹੁਣ ਫੁੱਲ ਚਾਰਜ ਹੋ ਗਿਆ ਇਹ।
ਐਂ ਲੱਗਦਾ ਜਿਵੇਂ ਕਾਰ ਜੀ ਹੁੰਦੀ ਹੈ, ਜਿਵੇਂ ਕਾਰ ਵਾਲੀ ਸ਼ੇਪ ਆ ਨਾ ਜਮਾ।
ਕਿਉਂ ਖੜ ਗਿਆ ਨਾ ਹੁਣ?
ਨਾ ਨਾ, ਮੈਨੂੰ ਤਾਂ ਨਾ ਡਰ ਬਾਹਲਾ ਡਰ ਲੱਗਦਾ। ਪਰ ਇਹ ਐ ਹੈ ਵੀ ਟੁੱਟਦਾ ਨਹੀਂ ਹੈਗਾ ਛੇਤੀ।
ਹੁਣ ਖੜ ਗਿਆ ਜਮਾ ਡਿਸਟੇਬਲ ਹੋ ਕੇ। ਕਿਉਂ ਇਹ ਕਸਟਮਰ ਮੂਹਰੇ ਪਤਾ ਨਹੀਂ ਕੀ ਚੱਕਰ ਪੈ ਜਾਂਦਾ ਇਹਨੂੰ। ਆ ਦੇਖ, ਹੁਣ ਆਰਡਰ ਨੂੰ ਤਿਆਰ ਆ ਜਮਾ।
ਕਿੰਨਾ ਸੋਹਣਾ ਲੱਗਦਾ। ਹਾਏ, ਮੈਨੂੰ ਤਾਂ ਪਹਿਲੀ ਠੰਡ ਲੱਗੀ ਜਾਂਦੀ ਤੇ ਇਹ ਪੱਖਾ ਚੱਲੀ ਜਾਂਦਾ ਹੈਗਾ।
ਕਿੰਨੀ ਹਵਾ ਠੰਡੀ ਆ ਨਾ।
ਹੋਰ ਹਵਾ ਹੀ ਵਾਲੀ ਲੱਗਦੀ ਹੈ। ਇਹਦਾ ਤੁੜਤੜੀਆਂ ਚੜੀ ਜਾਂਦੀਆਂ ਨੇ, ਠੰਡ ਲੱਗੀ ਜਾਂਦੀ ਹੈ।
ਲੈ
ਬਸ ਹੁਣ ਉਧਰ ਨਾ ਭਜਾ ਦਿਓ, ਬਸ
ਲੈ
ਬਸ ਕਰ ਦੋ ਬੰਦ ਹੁਣ।
ਬਸ ਚਲੋ, ਠੰਡ ਚੜਾਤੀ ਯਾਰ ਇਹਨੇ ਤਾਂ।
ਲਓ ਜੀ ਮਿੱਤਰੋ, ਉਦੋਂ ਨਾ ਆਪਾਂ ਇਹਦੇ ਵਾਲਾ ਜਿਹੜੀ ਇਹਦੇ ਵਿੱਚ ਲੀਡ ਹੁੰਦੀ ਸੀਗੀ ਉਹ ਉਹ ਕਰਤੀ ਸੀਗੀ।
ਕਿੰਨਾ ਤੇਜ਼ ਚੱਲਦਾ ਪੱਖਾ।
ਹੂੰ ਜਿਹੜੀ ਇਹਦੇ ਵਿੱਚ ਲੀਡ ਹੁੰਦੀ ਹੈ ਨਾ, ਉਹ ਲਾਤੀ ਚਾਰਜ ਆਪਾਂ ਪਹਿਲਾਂ। ਅਤੇ ਕੋਈ ਵੀ ਆਈਟਮ ਆਪਾਂ ਕਿੰਨੀ ਵੀ ਮਰਜ਼ੀ ਮਹਿੰਗੀ ਲੈ ਲਓ, ਉਹਦੇ ਵਿੱਚ ਨਾ ਥੋੜ੍ਹੀ ਲੀਡ ਹੁੰਦੀ ਹੈ ਜਿਹੜੀ ਚਾਰਜਿੰਗ ਵਾਲੀ, ਉਹ ਥੋੜ੍ਹੀ ਜਿਹੀ ਉਹ ਹੁੰਦੀ ਹੈ ਨਾ, ਅਤੇ ਉਹਦੇ ਨਾਲ ਉਹ ਚਾਰਜ ਨਹੀਂ ਹੋਇਆ ਸੀ। ਜਦੋਂ ਕਸਟਮਰ ਆਇਆ ਸੀਗਾ ਉਦੋਂ ਇਹ ਚੱਲਿਆ ਨਹੀਂ ਹੈਗਾ ਸਮਾਰ ਕੇ ਹੈ ਨਾ। ਅਤੇ ਹੁਣ ਤੁਸੀਂ ਦੇਖ ਹੀ ਲਿਆ। ਅਤੇ ਉਹ ਸਵੇਰੇ ਆਪਣਾ ਚਲੋ ਮਿੱਤਰ ਹੀ ਆ, ਉਹ ਤਾਂ ਕੋਈ ਗੱਲ ਨਹੀਂ, ਉਹ ਤਾਂ ਲੈ ਕੇ ਜਾਊਗਾ। ਅਤੇ ਹੁਣ ਤੁਹਾਨੂੰ ਵੀ ਦਿਖਾਤਾ। ਅਤੇ ਕਿਸੇ ਨੇ ਵੀ ਮੰਗਵਾਉਣਾ ਹੋਇਆ ਇੱਦਾਂ ਦੀ ਆਈਟਮ, ਜੇ ਸਿਕਸ ਪ੍ਰੋ ਬਹੁਤ ਵਧੀਆ ਡਰੋਨ ਆ ਇਹ।
ਫਿਰ ਬੈਟਰੀ ਲੋ ਤਾਂ ਹੁਣ ਹਰੇਕ ਚੀਜ਼ ਦੀ ਹੁੰਦੀ ਹੈ। ਚਲੋ
ਆ ਜਾਓ, ਚੱਲ ਭਾਈ ਵੀ ਤੂੰ ਹੁਣ ਓਏ
ਵੀ ਤੂੰ ਚੱਲਿਆ ਸੀ ਓਏ, ਹੁਣ ਪਹਿਲਾਂ ਮੰਗੂ ਵੀ ਤੂੰ
ਬੜਾ ਘੈਂਟ ਵੀ ਤੂੰ ਨੀਂਦ ਆਈ ਜਾਂਦੀ ਆ।
ਸੌ ਜਾ, ਸੌ ਜਾ ਪੁੱਤ, ਚਲੋ ਸੌ ਜਾਓ।
ਤੇ ਲਓ ਵੀ ਮਿੱਤਰੋ,
ਕਿਵੇਂ ਕਰੀ ਜਾਂਦਾ ਅੱਖਾਂ।
ਹੁਣ ਇਹਨੂੰ ਆਪਾਂ ਕਰਦੇ ਹਾਂ ਪੈਕ।
ਦੂਜੀ ਬੈਟਰੀ ਚਾਰਜ ਲਾ ਦੋ ਹੁਣ ਇਹਦੀ ਜਿਹੜੀ ਨਾਲ ਸੀ। ਚਲੋ ਇੱਕੇ ਦੀ ਬੈਟਰੀ।
ਨਾ ਇਹਦੇ ਇੱਕ ਹੀ ਆ, ਹੂੰ ਉਹ ਦੂਸਰੇ ਦੀ ਆ ਜਿਹੜਾ ਪੰਦਰਾਂ ਸੌ ਵਾਲਾ। ਇਹ ਮਿੱਤਰੋ ਹੈਗਾ ਬੱਤੀ ਸੌ ਦਾ, ਜਿਹੜਾ ਪੰਦਰਾਂ ਇੱਕ ਪੰਦਰਾਂ ਸੌ ਦਾ ਆਉਂਦਾ ਗਾ, ਉਹ ਬਹੁਤ ਵਧੀਆ, ਉਹ ਵੀ ਬਹੁਤ ਵਧੀਆ ਕੁਆਲਿਟੀ ਚੜ੍ਹਦਾ ਪੂਰਾ ਵਧੀਆ।
ਚਲੋ ਠੀਕ ਆ।
ਜਿਵੇਂ ਆਪਾਂ ਕਹਿੰਦੇ ਬੱਚਿਆਂ ਦੀ ਖੇਡ ਹੁੰਦੀ ਹੈ ਨਾ, ਬੱਚਿਆਂ ਦੀ ਖੇਡ ਨਾਲੋਂ ਬਹੁਤ ਵਧੀਆ ਚੀਜ਼ ਆ ਉਹ, ਚੜ੍ਹਦਾ ਵਧੀਆ ਉੱਪਰ, ਬਹੁਤ ਵਧੀਆ ਕੰਮ ਕਰਦਾ ਉਹ। ਜਿਵੇਂ ਹੁਣ ਆਪਾਂ ਬੱਚਿਆਂ ਦੇ ਖੇਡਾਂ ਲੈਂਦੇ ਹਾਂ, ਬਹੁਤ ਮਹਿੰਗੀਆਂ ਮਹਿੰਗੀਆਂ ਆਉਂਦੀਆਂ ਨੇ ਹੈ ਨਾ। ਅਤੇ ਜੇ ਆਪਾਂ ਕਹਿ ਦਈਏ ਗੁੱਡੀਆਂ ਇਹ ਗੁ ਆਪਣੇ ਸ਼ੋਪ 'ਤੇ ਵੀ ਹੈਗੀਆਂ ਨੇ ਗੁੱਡੀਆਂ ਹੀ ਤਾਹਾਂ ਚੜ੍ਹਦੀਆਂ ਨੇ, ਐਂ ਟੱਚ ਜਿਹੀ ਕਰਕੇ ਚੜ੍ਹਦੀਆਂ ਨੇ ਉਹ। ਉਹਦੇ ਨਾਲੋਂ ਵੀ ਬਹੁਤ ਵਧੀਆ ਇਹ ਡਰੋਨ ਆ ਆਪਣੇ ਕੋਲ ਪੰਦਰਾਂ ਸੌ ਦਾ ਸਿਰਫ। ਅਤੇ ਓਕੇ ਜੀ ਮਿੱਤਰੋ, ਮਿਲਦੇ ਹਾਂ।